ਦੇ ਜੱਜ ਦੀ ਕਲਮ ਨੂੰ ਜੋੜ ਕੇ ਆਇਓ ਭਰਾਵੋ ਤੁਸੀਂ ਲੋਕ, ਕਿਉਂਕਿ ਜਿਹੜੇ ਕਾਨੂੰਨ ਬਣਦੇ ਨੇ, ਸਰਕਾਰਾਂ ਬਣਦੀਆਂ ਨੇ, ਇਹ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਬਣਦੀਆਂ ਨੇ, ਨਾ ਕਿ ਮੱਧਣ ਵਾਸਤੇ ਬਣਦੀਆਂ ਨੇ। ਜੇ ਕੋਈ ਕਾਨੂੰਨ ਸਾਡੇ ਖਿਲਾਫ ਜਾਂਦਾ ਹੈ, ਅਸੀਂ ਉਹ ਕਾਨੂੰਨਾਂ ਖਿਲਾਫ ਵੀ ਡਟੇ ਹਾਂ। ਜੇ ਸਰਕਾਰ ਦਾ ਕੋਈ ਫੈਸਲਾ ਸਾਡਾ ਘਾਣ ਕਰਦਾ ਹੈ, ਉਹਦੇ ਖਿਲਾਫ ਵੀ ਆਪਾਂ ਡਟੇ ਆ। ਸੋ ਭਰਾਵੋ, ਇੱਧਰ ਨੂੰ ਹੋ ਜਾ ਯਾਰ, ਤਾਰ ਦੀ ਟੁੱਟ ਜਾਂਦੀ ਮੂਹਰੇ ਖੜੇ ਨੇ। ਸਰਕਾਰ ਦੇ ਖਿਲਾਫ ਵੀ ਡਟੇ ਆ। ਜਦੋਂ ਦੇਖਿਆ ਵੀ ਮਨਜੀਤ ਧਨੇਰ ਨੇ ਕਿਸੇ ਟੀਚਰ ਦੀ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਸੰਘਰਸ਼ ਲੜਿਆ ਹੈ, ਜਿਹਦੇ ਬਦਲੇ ਪੁਲਿਸ ਸਿਆਸੀ ਗੁੰਡਾ ਗੱਠਜੋੜ ਦੀ ਹਮਾਇਤ ਸਦਕਾ ਕੇਸ ਦੇ ਵਿੱਚ ਉਲਝਾ ਕੇ ਉਮਰ ਕੈਦ ਝੂਠੇ ਪਰਚਿਆਂ ਦੇ ਨਾਲ ਹੋਈ ਹੈ। ਲੋਕ ਖੜੇ ਨੇ ਤੇ ਉਹਨੂੰ ਫੈਸਲਾ ਵਾਪਸ ਲੈਣਾ ਪਿਆ। ਹੁਣ ਉਹ ਗੱਲਾਂ ਆਈਆਂ ਵੀ ਉਹਦੀ ਉਮਰ ਕੈਦ ਤਾਂ ਰੱਦ ਕਰਾ ਲਈ। ਆ ਜਿਹੜੇ ਸ਼ਗਨਦੀਪ ਤੇ ਬਲਦੇਵ ਸਿੰਘ ਚੌਂਕੇ ਸਕੂਲ ਦੇ ਮਸਲੇ 'ਚ ਗਏ ਨੇ, ਇਹਨਾਂ ਵਾਰੀ ਜਥੇਬੰਦੀ ਚੁੱਪ ਬੈਠੀ ਹੈ। ਆਪਾਂ ਚੁੱਪ ਨਹੀਂ ਸੀ ਬੈਠੇ ਭਰਾਵੋ। ਇਧਰੋਂ ਨਿੱਜੀਕਰਨ ਦੀਆਂ ਨੀਤੀਆਂ ਦਾ ਜਿਹੜਾ ਕੁਹਾੜਾ ਹੈ, ਸਾਡੇ ਦੇਸ਼ ਦੀ ਮੋਦੀ ਹਕੂਮਤ ਲਗਾਤਾਰ ਸਾਡੇ ਉਹ ਕਾਨੂੰਨ ਜਿਹੜੇ ਕਿਤੇ ਨਾ ਕਿਤੇ ਸਾਡੇ ਲੋਕਾਂ ਦੇ ਵਿੱਚ ਮਾੜੇ ਮੋਟੇ ਢੁਕਦੇ ਸੀ, ਉਹਨਾਂ ਦੇ ਵਿੱਚ ਤਬਦੀਲੀਆਂ ਕਰਕੇ ਕਾਰਪੋਰੇਟੀ ਪੱਖੀ ਬਣਾ ਕੇ ਉਹ ਕਾਨੂੰਨ ਸਾਡੇ ਤੇ ਥੋਪਣ ਲੱਗੀ ਹੋਈ ਹੈ। ਨਿੱਤ ਨਵੀਂ ਨੀਤੀ ਲੈ ਕੇ ਆਉਂਦੇ ਨੇ, ਨਵਾਂ ਕਾਨੂੰਨ ਲੈ ਕੇ ਆਉਂਦੇ ਨੇ। ਇਹਨਾਂ ਰੁਝੇਵਿਆਂ ਦੇ ਵਿੱਚੋਂ ਸਾਡੇ ਤੋਂ ਟਾਈਮ ਨਹੀਂ ਸੀ ਨਿਕਲ ਰਿਹਾ ਇਸ ਗੱਲ ਨੂੰ ਲੈ ਕੇ, ਤਾਂ 6 ਤਰੀਕ ਦੀ ਕਾਲ ਆਪਾਂ ਇਸ ਗੱਲ ਨੂੰ ਲੈ ਕੇ ਦਿੱਤੀ ਸੀ ਵੀ ਕੋਈ ਕਸੂਰ ਨਹੀਂ। ਪਹਿਲਾਂ ਆਗੂ ਦੱਸ ਕੇ ਗਏ ਨੇ ਵੀ ਕੇਸ ਜਿਉਂਦ ਪਿੰਡ ਦਾ ਮਸਲਾ ਪਾਇਆ ਗਿਆ ਵੀ ਇਹਨਾਂ ਨੇ ਇੱਕ ਅਫਸਰ ਦੀਆਂ ਲੱਤਾਂ ਤੋੜੀਆਂ ਨੇ ਜਾਂ ਬਾਹਾਂ ਤੋੜੀਆਂ ਨੇ।
ਉਰੇ ਦੀ ਲੋਕੇਸ਼ਨ ਭੇਜਣੀ ਆ।